ਸਤਿ ਸ੍ਰੀ ਅਕਾਲ ਜੀ। ਹਿੰਦੂ ਧਰਮ ਜੋ ਇੱਕ ਪੁਰਾਤਨ ਧਰਮ ਹੈ, ਜਿਸ ਦਾ ਨਾਂ ਹੀ ਸਨਾਤਨ ਮਤ ਹੈ, ਕਿਉਂਕਿ ਹਿੰਦੂ ਸ਼ਬਦ ਦਾ ਕਿਧਰੇ ਵੀ ਜ਼ਿਕਰ ਨਹੀਂ ਮਿਲਦਾ। ਖੈਰ, ਪੁਰਾਤਨ ਧਰਮ ਹੈ ਤੇ ਇਸ ਦੇ ਵਿਚਾਰਾਂ ਦਾ ਵਿਸਥਾਰ ਵੇਦਾਂ ਤੇ ਪੁਰਾਣਾਂ ਵਿੱਚ ਮਿਲਦਾ ਹੈ। ਜਿਸ ਤਰ੍ਹਾਂ ਚਾਰ ਵੇਦ ਨੇ, ਜੋ ਪਹਿਲਾਂ ਇੱਕੋ ਹੀ ਪੋਥੀ ਸੀ, ਪਰ ਬਾਅਦ ਦੇ ਵਿੱਚ ਵਿਆਸ ਜੀ ਨੇ ਚਾਰ ਅੰਗ ਵੱਖਰੇ ਵੱਖਰੇ ਕਰਕੇ ਰਿਗਵੇਦ, ਯਜੁਰਵੇਦ, ਅਥਰਵਵੇਦ ਅਤੇ ਸਾਮਵੇਦ ਨਾਂ ਰੱਖੇ। ਪੁਰਾਣ ਅਠਾਰਾਂ ਅਠਾਰਾਂ ਹਨ ਅਤੇ ਇਹ ਵੀ ਕਿਹਾ ਜਾਂਦਾ ਹੈ ਕਿ ਪੁਰਾਣ ਵੇਦਾਂ ਤੋਂ ਵੀ ਪੁਰਾਣੇ ਨੇ ਅਤੇ ਇਹ ਰਿਸ਼ੀਆਂ ਦੇ ਮੂੰਹੋਂ ਨਿਕਲੇ ਹੋਏ ਬੋਲ ਨੇ, ਜੋ ਲੋਕਾਂ ਤੋਂ ਪੀੜ੍ਹੀ ਦਰ ਪੀੜ੍ਹੀ ਅੱਗੇ ਪਹੁੰਚੇ। ਮੈਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਸਾਨੂੰ ਇੱਕ ਸਮਾਨਿਆ ਗਿਆਨ ਜ਼ਰੂਰ ਪਤਾ ਹੋਵੇ, ਕਿਉਂਕਿ ਇਹ ਸਾਰੇ ਗ੍ਰੰਥ ਸੰਸਕ੍ਰਿਤ ਦੇ ਵਿੱਚ ਨੇ ਜਾਂ ਹਿੰਦੀ ਦੇ ਵਿੱਚ ਨੇ ਅਤੇ ਪੰਜਾਬੀ ਪਾਠਕ ਹੈ ਜੋ ਉਹ ਇਹਨਾਂ ਭਾਸ਼ਾਵਾਂ ਤੋਂ ਕਾਫੀ ਅਣਭਿੱਜ ਹੈ। ਸੋ ਇਸ ਲਈ ਮੈਂ ਨਿੱਕੀ ਜਿਹੀ ਕੋਸ਼ਿਸ਼ ਕੀਤੀ ਹੈ। ਇੱਕ ਵਾਰ ਜਦੋਂ ਅੰਗਰੇਜ਼ਾਂ ਨੇ ਹਿੰਦੂ ਮਤ ਦੀ ਪਰਿਭਾਸ਼ਾ ਪੁੱਛੀ ਸੀ, ਤਾਂ ਵੱਡੇ ਸਿਆਣਿਆਂ ਨੇ ਇਹ ਆਖਿਆ ਸੀ ਕਿ ਜੋ ਵੀ ਇਨਸਾਨ ਚਾਰ ਵੇਦਾਂ, ਅਠਾਰਾਂ ਪੁਰਾਣਾਂ ਅਤੇ ਇੱਕ ਸੌ ਅੱਠ ਉਪਨਿਸ਼ਦਾਂ ਦੇ ਵਿੱਚ ਵਿਸ਼ਵਾਸ ਰੱਖਦਾ, ਉਹ ਹਿੰਦੂ ਹੈ। ਮੈਂ ਸਾਰਾ ਪਠਨ ਵੇਦਾਂ ਦਾ ਅਤੇ ਪੁਰਾਣਾਂ ਦਾ ਭਾਵੇਂ ਹੰਡਰਡ ਪਰਸੈਂਟ ਨਹੀਂ ਕੀਤਾ, ਵਿੱਚੋਂ ਵਿੱਚੋਂ ਪੜ੍ਹਿਆ, ਕਿਉਂਕਿ ਦੁਹਰਾਓ ਬਹੁਤ ਹੈ, ਕਥਾਵਾਂ ਬਹੁਤ ਲੰਮੀਆਂ ਨੇ ਅਤੇ ਨਾਮ ਵੀ ਬਹੁਤ ਕਠਿਨ ਨੇ। ਕਥਾਵਾਂ ਦਾ ਪੁਰਾਣਾਂ ਵਿੱਚ ਤਾਂ ਖਾਸ ਕਰਕੇ ਦੁਹਰਾਓ ਬਹੁਤ ਹੈ, ਪਰ ਕੁਝ ਥੋੜ੍ਹਾ ਬਹੁਤ ਫਰਕ ਪਾ ਕੇ ਦੱਸੀਆਂ ਗਈਆਂ ਘਟਨਾਵਾਂ ਨੇ। ਜਿਨ੍ਹਾਂ ਘਟਨਾਵਾਂ ਜਾਂ ਨਾਵਾਂ ਬਾਰੇ ਮੈਨੂੰ ਜ਼ਿਆਦਾ ਉਤਸੁਕਤਾ ਸੀ, ਉਹਨਾਂ ਬਾਰੇ ਜਾਣਨ ਦਾ ਮੈਂ ਜ਼ਿਆਦਾ ਕੋਸ਼ਿਸ਼ ਕੀਤੀ ਹੈ ਅਤੇ ਉਹਨਾਂ ਦਾ ਵਿਸਥਾਰ ਵੀ ਕੀਤਾ, ਪਰ ਉਹ ਬਹੁਤਾ ਨਹੀਂ, ਫਿਰ ਵੀ ਯਾਨੀ ਕਿ ਮੈਂ ਬਹੁਤਾ ਨਹੀਂ ਕਰ ਸਕਿਆ। ਵੇਦ ਦਾ ਅਰਥ ਹੈ ਗਿਆਨ। ਵੇਦ ਪਹਿਲਾਂ ਲਿਖਤੀ ਰੂਪ 'ਚ ਨਹੀਂ ਸਨ, ਇਹ ਸੁਣ ਕੇ ਯਾਦ ਕਰਕੇ ਅੱਗੇ ਤੋਂ ਅੱਗੇ ਪਹੁੰਚੇ, ਜਿਸ ਕਾਰਨ ਨਾਮ ਸ਼ਰੂਤੀ ਪਿਆ। ਔਰ ਪੈਂਤੀ ਕੁ ਸੌ ਸਾਲ ਵੇਦਾਂ ਦਾ ਇਤਿਹਾਸ ਮੰਨਿਆ ਜਾਂਦਾ, ਜੋ ਵੱਡੇ ਵਿਗਿਆਨੀ ਜਿਹੜੇ ਇਹਨਾਂ ਚੀਜ਼ਾਂ ਨੂੰ ਪੁਰਾਤੱਤਵ ਵਿਭਾਗ ਹੈ, ਹੋਰ ਕੌਣ ਨੇ, ਉਹ ਜੋ ਦੱਸਦੇ ਆ। ਮੇਰਾ ਇਹਦੇ 'ਚ ਕੋਈ ਦਾਅਵਾ ਨਹੀਂ ਹੈ ਕਿ ਇਹ ਕਿੰਨੇ ਪੁਰਾਣੇ ਨੇ। ਵੇਦ ਕਿਸੇ ਇੱਕ ਰਿਸ਼ੀ ਨੇ ਨਹੀਂ ਰਚੇ। ਇਹਨਾਂ 'ਚ ਵਸ਼ਿਸ਼ਟ, ਵਿਸ਼ਵਾਮਿੱਤਰ, ਭਾਰਦਵਾਜ ਆਦਿ ਅਨੇਕ ਰਿਸ਼ੀਆਂ ਦੇ ਉਚਾਰੇ ਹੋਏ ਸ਼ਲੋਕ ਨੇ ਅਤੇ ਮੰਤਰ ਨੇ, ਜੋ ਉਹਨਾਂ ਨੇ ਬ੍ਰਹਮਾ ਜੀ ਤੋਂ ਬਾਅਦ ਯਾਨੀ ਕਿ ਬ੍ਰਹਮਾ ਜੀ ਤੋਂ ਸੁਣੇ, ਜਿਨ੍ਹਾਂ ਵਿੱਚ ਸੂਰਜ, ਅਗਨੀ, ਵਾਯੂ, ਇੰਦਰ ਆਦਿ ਦੇਵਤਿਆਂ ਦੀ ਮਹਿਮਾ ਹੈ। ਸਭ ਤੋਂ ਵੱਧ ਵੇਦ ਇੰਦਰ ਦੀ ਪਰਿਕਰਮਾ ਕਰਦੇ ਨੇ। ਇੰਦਰ ਦਾ ਬਹੁਤ ਜ਼ਿਆਦਾ ਜ਼ਿਕਰ ਹੈ ਸਾਰੇ ਵੇਦਾਂ 'ਚ। ਸਭ ਤੋਂ ਵੱਧ ਵੇਦ ਇੰਦਰ ਦੀ ਹੀ ਪਰਿਕਰਮਾ ਕਰਦੇ ਹਨ। ਸਾਰੇ ਵੇਦਾਂ ਦੇ ਵਿੱਚ ਇੰਦਰ ਦੀ ਬਹੁਤ ਮਹਿਮਾ ਗਾਈ ਗਈ ਹੈ ਔਰ ਸੋਮਰਸ ਦਾ ਰਸੀਆ ਵੀ ਉਹਨੂੰ ਬਹੁਤ ਦੱਸਿਆ ਗਿਆ। ਖੈਰ, ਅਨੇਕ ਗ੍ਰੰਥਾਂ 'ਚ ਵੇਦਾਂ ਨੂੰ ਈਸ਼ਵਰ ਦੇ ਸਵਾਸ ਆਖਿਆ ਗਿਆ। ਰਿਗਵੇਦ ਬਹੁਤ ਪੁਰਾਣਾ ਹੈ, ਜੋ ਸ਼ਬਦ ਰਿਚ ਤੋਂ ਆਇਆ ਹੈ, ਜਿਸ ਦਾ ਅਰਥ ਹੈ ਧਾਤ। ਉਸਤਤ ਦੇ ਸ਼ਬਦ ਜਾਂ ਮੰਤਰ, ਕਿਉਂਕਿ ਮੰਤਰ ਸਿਰਫ ਬੋਲਣ ਨੂੰ ਕਿਹਾ ਗਿਆ ਹੈ। ਮੰਤਰ ਦਾ ਸ਼ਾਬਦਿਕ ਅਰਥ ਸਿਰਫ ਬੋਲ ਹੈ। ਜੋ ਅਸੀਂ ਬੋਲਦੇ ਹਾਂ, ਇਹ ਮੰਤਰਣ ਹੈ ਸਾਰਾ। ਯਜਰ ਧਾਤ ਦਾ ਅਰਥ ਹੈ ਯੱਗ ਕਰਨਾ, ਪੂਜਾ ਕਰਨਾ, ਜਿਸ 'ਚ ਬਲੀ, ਬਲੀ ਦੇਣੀ, ਬਲੀਦਾਨ ਜਿਹਨੂੰ ਕਹਿੰਦੇ ਆ, ਅਤੇ ਹੋਮ ਯੱਗ ਦਾ ਵਰਣਨ ਹੈ। ਇਸ ਦੀਆਂ ਦੋ ਸੰਹਿਤਾ ਯਾਨੀ ਭਾਗ ਨੇ। ਇੱਕ ਭਾਗ ਹੈ ਇਹਦਾ ਤੈਤਰੀਏ ਅਤੇ ਇੱਕ ਹੈ ਵਾਜਸਨੇਈ। ਵਿਸ਼ਨੂੰ ਪੁਰਾਣ 'ਚ ਕਥਾ ਹੈ ਕਿ ਵੈਸ਼ੰਪਾਇਨ ਨੇ ਯਾਗਵਲਕਿਆ ਨੂੰ ਯਜੁਰਵੇਦ ਪੜ੍ਹਾਇਆ। ਇੱਕ ਵਾਰ ਵੈਸ਼ੰਪਾਇਨ ਤੋਂ ਆਪਣਾ ਭਾਣਜਾ ਲੱਤ ਮਾਰਨ ਕਰਕੇ ਮਰ ਗਿਆ। ਰਿਸ਼ੀ ਗੁੱਸੇ 'ਚ ਬਹੁਤ ਆਉਂਦੇ ਸਨ, ਵਿਨਾਸ਼ ਕਰਨ ਵਾਲੇ ਸਰਾਪ ਦੇ ਦਿੰਦੇ ਸਨ। ਸ਼ਾਇਦ ਉਹਨਾਂ ਦੇ ਨਿਯਮ ਬਹੁਤ ਸਖਤ ਸਨ ਅਤੇ ਜੋ ਵੀ ਅਣਗਹਿਲੀ ਕਰਦਾ ਸੀ, ਫਿਰ ਉਹਨੂੰ ਉਹ ਸਰਾਪ ਦੇ ਦਿੰਦੇ ਸੀ। ਖੈਰ, ਵੈਸ਼ੰਪਾਇਨ ਨੇ ਪ੍ਰਾਸ਼ਚਿਤ ਕਰਨ ਲਈ ਆਪਣੇ ਸਾਰੇ ਚੇਲਿਆਂ ਨੂੰ ਯੱਗ 'ਚ ਸ਼ਾਮਲ ਹੋਣ ਲਈ ਤਕੀਦ ਕੀਤੀ, ਪਰ ਯਾਗਵਲਕਿਆ ਨੇ ਕਿਹਾ ਕਿ ਮੈਂ ਇਕੱਲਾ ਹੀ ਆਪ ਦੇ ਪਾਪ ਨਾਸ਼ਕ ਜੋ ਕਰਮ ਨੇ, ਉਹਨਾਂ ਨੂੰ ਇਕੱਲਾ ਹੀ ਖਤਮ ਕਰ ਸਕਦਾ। ਤਾਂ ਇਹ ਸੁਣ ਕੇ ਵੈਸ਼ੰਪਾਇਨ ਨੂੰ ਗੁੱਸਾ ਆਇਆ ਅਤੇ ਉਸ ਕਿਹਾ, ਤੂੰ ਬਹੁਤ ਵੱਡਾ ਹੰਕਾਰੀ ਹੈ, ਤੂੰ ਮੇਰੀ ਦਿੱਤੀ ਸਾਰੀ ਵਿੱਦਿਆ ਵਾਪਸ ਕਰ। ਤਾਂ ਯਾਗਵਲਕਿਆ ਨੇ ਸਾਰੀ ਪੜ੍ਹਾਈ ਵਿੱਦਿਆ ਕੈ ਕਰਕੇ, ਯਾਨੀ ਕਿ ਉਲਟੀ ਕਰਕੇ ਬਾਹਰ ਸੁੱਟ ਦਿੱਤੀ, ਜਿਸ ਨੂੰ ਵੈਸ਼ੰਪਾਇਨ ਦੇ ਸਾਰੇ ਚੇਲਿਆਂ ਨੇ ਤਿੱਤਰ ਬਣ ਕੇ ਚੁਣ ਲਿਆ। ਤਿੱਤਰ ਬਣ ਕੇ ਚੁਗਣ ਕਰਕੇ ਇਸ ਲਈ ਉਹ ਸ਼ਾਖਾ ਤੈਤਰੀਏ ਕਹਾਈ। ਫਿਰ ਫਿਰ ਯਾਗਵਲਕਿਆ ਨੇ ਸੂਰਜ ਅਰਾਧਨਾ ਕਰਕੇ ਉਸ ਤੋਂ ਵੇਦ ਮੰਤਰ ਸਿੱਖੇ, ਜੋ ਸੂਰਜ ਨੇ ਘੋੜੇ ਦਾ ਰੂਪ ਧਾਰ ਕੇ ਪੜ੍ਹਾਏ। ਇਸ ਲਈ ਦੂਸਰੀ ਇਸ ਲਈ ਦੂਸਰੀ ਸ਼ਾਖਾ ਦਾ ਨਾਮ ਵਾਜਸਨੇਈ ਹੋ ਗਿਆ। ਕੁਝ ਵਿਦਵਾਨ ਤੈਤਰੀਏ ਤੇ ਵਾਜਸਨੇਈ ਲਈ ਆਖਦੇ ਨੇ ਕਿ ਇਹ ਰਿਸ਼ੀਆਂ ਦੇ ਨਾਮ ਨੇ। ਅਗਲਾ ਵੇਦ ਹੈ ਸਾਮ, ਯਾਨੀ ਇੱਕੋ ਜਿਹੇ ਵਜ਼ਨ ਦੇ ਸ਼ਲੋਕ ਸਾਮਨ, ਜੇ ਜੋ ਪੰਡਤ ਯੱਗ ਆਦਿ ਸਮੇਂ ਗਾਉਂਦੇ ਨੇ ਮੰਤਰ, ਉਹਨਾਂ ਦਾ ਛੰਦਬੰਦੀ ਦੇ ਆਧਾਰ 'ਤੇ ਜਾਂ ਕੁਛ ਜੋ ਵੀ ਕਵਿਤਾ ਦਾ ਜਾਂ ਗੀਤਾਂ ਦੇ ਜੋ ਵਜ਼ਨ ਨੂੰ ਸਮਝਦੇ ਨੇ ਕਿ ਇਹਨਾਂ ਦੇ ਵਜ਼ਨ ਦੇ ਬਰਾਬਰ ਦੇ ਇਹ ਸ਼ਲੋਕ ਨੇ ਔਰ ਬਹੁਤ ਸੁੰਦਰ ਗਾਇਨ ਇਹਨਾਂ ਦਾ ਹੁੰਦਾ। ਬਹੁਤ ਜ਼ਿਆਦਾ ਵਧੀਆ, ਜੇ ਆਪਾਂ ਇਹਨਾਂ ਨੂੰ ਸੁਣੀਏ ਤਾਂ ਕਾਫੀ ਆਨੰਦ ਆਉਂਦਾ। ਅਥਰਵ ਦਾ ਅਰਥ ਹੈ ਹਵਨ ਕਰਨ ਵਾਲਾ, ਜਿਸ 'ਚ ਹੋਤਰੀ ਦੇ ਕਰਮ ਅਤੇ ਹਵਨ ਦੇ ਪ੍ਰਕਾਰ ਦੱਸੇ ਗਏ ਨੇ। ਇਸ ਵੇਦ ਵਿੱਚ ਮੰਤਰ ਜਾਦੂ ਟੂਣੇ ਦਾ ਬਹੁਤ ਜ਼ਿਕਰ ਹੈ। ਯੱਗ 'ਚ ਰਿਗਵੇਦ ਮੰਤਰ ਪੜ੍ਹਨ ਵਾਲਾ ਹੋਤਰੀ, ਯਜਰ ਦੇ ਮੰਤਰ ਗਾਉਣ ਵਾਲਾ ਅਧਵਰਯੂ, ਸਾਮਵੇਦ ਦਾ ਗਾਇਕ ਉਦਗਾਤਰੀ ਅਤੇ ਸਾਰੇ ਵੇਦਾਂ ਦੇ ਮੰਤਰ ਪੜ੍ਹਾਉਣ ਸਿਖਾਉਣ ਵਾਲਾ ਬ੍ਰਹਮਾ ਆਖਿਆ ਜਾਂਦਾ। ਵੇਦ ਵਿੱਦਿਆ ਦੇ ਤਿੰਨ ਭਾਗ ਨੇ, ਇੱਕ ਮੰਤਰ, ਦੂਜਾ ਬ੍ਰਾਹਮਣ, ਤੀਜਾ ਆਰਿਆਣਕ ਸੰਗਿਆ ਹੈ। ਇਹਨਾਂ ਦੇ ਨਾਂ ਨੇ ਤਿੰਨੇ ਭਾਗਾਂ ਦੇ, ਪਹਿਲੇ ਦਾ ਮੰਤਰ, ਦੂਜੇ ਦਾ ਬ੍ਰਾਹਮਣ, ਤੀਜੇ ਦਾ ਆਰਿਆਣਕ। ਆਰਿਆਣਕ ਉਹ ਮੰਤਰ ਭਾਗ ਹੈ ਜੋ ਪੁਰਾਣੇ ਨੇ, ਤੇ ਬ੍ਰਹਮ ਜਾਂ ਬ੍ਰਾਹਮਣ ਉਹ ਭਾਗ ਹੈ ਜਿਸ 'ਚ ਮੰਤਰਾਂ ਦੀ ਵਿਆਖਿਆ ਕੀਤੀ ਗਈ ਹੈ। ਮੰਤਰਾਂ ਨੂੰ ਯੋਗ ਸਮੇਂ ਵਰਤਣ ਦੀ ਵਿਧੀ ਤੇ ਯੱਗ ਆਦਿ ਹਨ। ਹਿੰਦੂ ਮਤ ਅੰਦਰ ਵੇਦ ਪੜ੍ਹਨ ਦੀ ਆਗਿਆ ਸਿਰਫ ਬ੍ਰਾਹਮਣ, ਛਤਰੀ ਤੇ ਵੈਸ਼ਨੂੰ ਹੈ। ਵੈਸ਼ਨੂੰ ਪੜ੍ਹ ਸਕਦਾ, ਛਤਰੀ ਪੜ੍ਹ ਸਕਦਾ, ਬ੍ਰਾਹਮਣ ਪੜ੍ਹ ਸਕਦਾ, ਸ਼ੂਦਰ ਨੂੰ ਬਿਲਕੁਲ ਮਨਾਹੀ ਹੈ। ਸਗੋਂ ਇਹ ਲੋਕ ਸੁਣ ਵੀ ਨਹੀਂ ਸਕਦੇ। ਸ਼ੂਦਰਾਂ ਨੂੰ ਤਾਂ ਜੇ ਉਹ ਕਿਤੇ ਇੱਦਾਂ ਦੇ ਮੰਤਰ ਸੁਣ ਲੈਂਦੇ ਸੀ ਤਾਂ ਉਹਨਾਂ ਦੇ ਕੰਨਾਂ 'ਚ ਸਿੱਕਾ ਢਾਲ ਦਿੱਤਾ ਜਾਂਦਾ ਸੀ। ਵੇਦਾਂ ਦੇ ਰੰਗਾਂ ਦਾ ਵੀ ਜ਼ਿਕਰ ਹੈ, ਜਿਵੇਂ ਗਾਇਤਰੀ ਤੰਤਰ ਵਿੱਚ ਹੀਰੇ ਵਰਗਾ ਹੈ ਸਾਮਵੇਦ, ਪਿਲੱਤਣ ਭਰਪੂਰ ਰੰਗ ਹੈ ਰਿਗਵੇਦ ਦਾ, ਯਜੁਰਵੇਦ ਦਾ ਰੰਗ ਹੈ ਲਾਲ ਤੇ ਪੀਠੇ ਹੋਏ ਸੁਰਮੇ ਵਰਗਾ ਰੰਗ ਹੈ ਅਥਰਵਵੇਦ ਦਾ। ਪੁਰਾਣ ਦਾ ਅਰਥ ਹੈ ਪੁਰਾਣਾ, ਪ੍ਰਾਚੀਨ ਪ੍ਰਸੰਗ ਅਤੇ ਇਤਿਹਾਸ। ਇਹਨਾਂ ਦੀ ਗਿਣਤੀ ਹੈ ਅਠਾਰਾਂ ਤੇ ਸ਼ਲੋਕਾਂ ਦੀ ਗਿਣਤੀ ਚਾਰ ਲੱਖ ਹੈ।
ਇਹਨਾਂ ਪੁਰਾਣਾਂ ਦੇ ਨਾਂ ਨੇ ਵਿਸ਼ਨੂੰ ਪੁਰਾਣ, ਪਦਮ ਪੁਰਾਣ, ਬ੍ਰਹਮ ਪੁਰਾਣ, ਸ਼ਿਵ ਪੁਰਾਣ, ਭਗਵਤ ਪੁਰਾਣ, ਨਾਰਦ ਪੁਰਾਣ, ਮਾਰਕੰਡੇਯ ਪੁਰਾਣ, ਅਗਨੀ ਪੁਰਾਣ, ਬ੍ਰਹਮਵੈਰਤ ਪੁਰਾਣ, ਬ੍ਰਹਮ ਵੈਵਰਤ ਪੁਰਾਣ, ਲਿੰਗ ਪੁਰਾਣ, ਵਰਾਹ ਪੁਰਾਣ, ਸਕੰਦ ਪੁਰਾਣ, ਵਾਮਨ ਪੁਰਾਣ, ਕੂਰਮ ਪੁਰਾਣ, ਮਤਸਿਆ ਪੁਰਾਣ, ਗਰੁੜ ਪੁਰਾਣ, ਬ੍ਰਹਮਾਂਡ ਪੁਰਾਣ ਅਤੇ ਭਵਿੱਖਤ ਪੁਰਾਣ। ਇਹਨਾਂ ਦੇ ਉਪ ਪੁਰਾਣ ਵੀ ਹਨ, ਜਿਵੇਂ ਸਨਤ ਕੁਮਾਰ, ਨਰਸਿੰਮਾ, ਨਾਰਦੀय, ਦੇਵੀ, ਭਗਵਤ, ਦੁਰਵਾਸਾ, ਕਪਿਲ, ਮਾਨਵ, ਵਰੁਣ, ਕਾਲਕਾ, ਸਾਂਬ, ਨੰਦਾ, ਸੌਰ, ਪਰਾਸ਼ਰ, ਆਦਿੱਤਿਆ, ਮਹਾਸ਼ੇ ਮਹੇਸ਼ਵਰ, ਭਾਰਗਵ, ਵਸ਼ਿਸ਼ਟ, ਅਰੋਕਸ਼। ਮਸਕੀਨ ਜੀ ਨੇ ਸ਼ਿਵ ਪੁਰਾਣ ਦੀ ਇੱਕ ਕਥਾ ਸੁਣਾਈ ਸੀ ਕਿ ਬ੍ਰਹਮਾ ਜੀ ਨੇ ਵੇਦ ਉਚਾਰੇ ਔਰ ਉਹ ਵੇਦਾਂ ਦੀ ਕਥਾ ਵੀ ਕਰਿਆ ਕਰਦੇ ਸੀ ਔਰ ਕਥਾ ਦੇਵਤਿਆਂ 'ਚ ਬਹਿ ਕੇ ਕਰਦੇ ਸੀ। ਬ੍ਰਹਮਾ ਜੀ ਨੇ ਸ੍ਰਿਸ਼ਟੀ ਦਾ ਆਦਿ ਤੋਂ ਅੰਤ ਤੱਕ ਦਾ ਪੂਰਾ ਵਿਵਰਣ ਲਿਖਿਆ ਔਰ ਉਹੀ ਕਥਾ ਦੇਵਤਿਆਂ ਨੂੰ ਵੀ ਸੁਣਾਉਣ ਬਾਰੇ ਕਿਹਾ, ਤਾਂ ਸ਼ਿਵ ਜੀ ਨੇ ਕਿਹਾ ਕਿ ਠੀਕ ਹੈ, ਤੁਸੀਂ ਸਾਨੂੰ ਸੁਣਾਓ। ਕਾਫੀ ਵਿਸਤਾਰ ਨਾਲ ਕਥਾ ਕੀਤੀ, ਕਾਫੀ ਸਮਾਂ ਇਸ ਕਥਾ ਕਰਦਿਆਂ ਲੰਘ ਗਿਆ। ਪਰ ਇੱਕ ਦਿਨ ਕਥਾ ਸੁਣਾਉਂਦਿਆਂ ਹੀ ਪਰ ਇੱਕ ਦਿਨ ਕਥਾ ਕਰਦਿਆਂ ਕਰਦਿਆਂ ਕਥਾ ਸੁਣਾਉਂਦਿਆਂ ਬ੍ਰਹਮਾ ਜੀ ਰੋ ਪਏ। ਸ਼ਿਵ ਜੀ ਨੇ ਕਿਹਾ ਕਿਹਾ ਕਿ ਕੀ ਹੋਇਆ, ਅੱਜ ਤਾਂ ਕਥਾ ਸਮਾਪਤ ਕਰਨੀ ਸੀ ਤੁਸੀਂ। ਤਾਂ ਬ੍ਰਹਮਾ ਜੀ ਨੇ ਆਖਿਆ ਕਿ ਮੈਂ ਜੋ ਕਹਿਣਾ ਸੀ ਕਹਿ ਨਹੀਂ ਸਕਿਆ, ਇਹ ਮੇਰੀ ਕਥਾ ਅਧੂਰੀ ਹੈ। ਤਾਂ ਸ਼ਿਵ ਨੇ ਕਿਹਾ ਕਿ ਜਦ ਕੋਈ ਸਭ ਜਾਣ ਕੇ, ਸਭ ਜਾਣਦਿਆਂ ਹੋਇਆਂ ਸਭ ਬੁੱਝ ਲੈਂਦਾ ਔਰ ਫਿਰ ਵੀ ਇਹ ਆਖਦਾ ਕਿ ਮੈਨੂੰ ਕੁਝ ਨਹੀਂ ਪਤਾ, ਮੈਂ ਕੁਝ ਨਹੀਂ ਜਾਣਦਾ, ਉਹ ਹੀ ਅਸਲ ਗਿਆਨੀ ਹੈ। ਜਿਸ ਦਿਨ ਬੂੰਦ ਸਾਗਰ 'ਚ ਮਿਲ ਜਾਂਦੀ ਹੈ, ਉਸ ਦਿਨ ਉਹ ਸਾਗਰ ਹੋ ਜਾਂਦੀ ਹੈ। ਫਿਰ ਦਾਅਵਾ ਨਹੀਂ ਕਰਨਾ ਪੈਂਦਾ ਕਿ ਮੈਂ ਸਾਗਰ ਹਾਂ। ਦੇਖਦੇ ਹੀ ਪਤਾ ਲੱਗ ਜਾਂਦਾ ਕਿ ਇਹ ਸਾਰਾ ਸਾਗਰ ਦਾ ਰੂਪ ਹੈ। ਇੱਕ ਸੌ ਅੱਠ ਉਪਨਿਸ਼ਦ ਨੇ, ਪਰ ਕਿਸੇ ਰਿਸ਼ੀ ਨੇ ਵੀ ਆਪਣਾ ਨਾਂ ਨਹੀਂ ਲਿਖਿਆ ਕਿਸੇ ਵੀ ਉਪਨਿਸ਼ਦ ਦੇ ਅਖੀਰ ਵਿੱਚ, ਜਾਂ ਆਪਣੇ ਨਾਂ ਉਹਨਾਂ ਉਪਨਿਸ਼ਦਾਂ 'ਤੇ ਨਹੀਂ ਦਿੱਤੇ। ਉਹ ਅਕਾਲ 'ਚ ਖੋ ਗਏ।
ਅਭੇਦ ਹੋ ਗਏ। ਵੇਦ, ਉਪਨਿਸ਼ਦ, ਪੁਰਾਣ ਇਹ ਵੱਡੀਆਂ ਕਿਰਤੀਆਂ ਨੇ, ਭਾਰਤ ਦਾ ਵੱਡਾ ਅਸਾਸਾ। ਪਰ ਖੇਦ ਹੈ ਕਿ ਬ੍ਰਾਹਮਣਾਂ ਨੇ ਸਿਰਫ ਇਸ ਨੂੰ ਕੈਦ ਕਰ ਲਿਆ। ਗਿਆਨ ਵੰਡਣਾ ਸੀ, ਸਗੋਂ ਮਨਾਹੀ ਕਰ ਦਿੱਤੀ ਕਿ ਸ਼ੂਦਰ ਤਾਂ ਸੁਣ ਵੀ ਨਹੀਂ ਸਕਦਾ। ਭਾਰਤ ਇੱਕ ਟਾਪੂ ਬਣਾ ਧਰਿਆ। ਵੇਦਾਂ 'ਚ ਬ੍ਰਾਹਮਣ ਦਾਨ ਲੈ ਕੇ ਜੀਵਿਕਾ ਚਲਾਉਣ ਨੂੰ ਵੱਡਾ ਕਰਮ ਸਮਝਦੇ ਨੇ, ਸਗੋਂ ਆਖਦੇ ਹੈ ਕਿ ਇਹ ਕਾਪੀਰਾਈਟ ਸਿਰਫ ਸਾਡੇ ਕੋਲ ਰਹੇ, ਜੇ ਕੋਈ ਹੋਰ ਚੁਰਾਉਣਾ ਚਾਹੇ ਤਾਂ ਘੋਰ ਨਰਕ ਵਿੱਚ ਡਿੱਗੇ। ਆਪ ਸਿਰਫ ਸੋਮਰਸ ਆਸਰੇ ਜੀਵਨ ਬਤੀਤ ਕਰਨਾ ਲੋਚਦੇ ਆ, ਵੱਡੇ ਦਾਨ ਭਾਲਦੇ ਆ। ਆਪਣੀ ਰੱਖਿਆ ਇਹ ਵੀ ਇਹਨਾਂ ਨੇ ਛੱਤਰੀਆਂ ਦੇ ਜ਼ਿੰਮੇ ਲਾ ਦਿੱਤੀ। ਬਹੁਤ ਸਾਰੀਆਂ ਵਡਿਆਈਆਂ ਜੋ ਲੁਕਾ ਲਈਆਂ ਸੰਸਾਰ ਤੋਂ, ਜੋ ਕਿ ਸੰਸਾਰ ਨੂੰ ਦੱਸਣੀਆਂ ਬਣਦੀਆਂ ਸੀ, ਜੋ ਭਾਰਤ ਦਾ ਅਸਾਸਾ ਸੀ, ਭਾਰਤ ਦੇ ਜੋ ਵੱਡੇ ਵੱਡੇ ਵਿਚਾਰ ਸੀ, ਉਹ ਲੋਕਾਂ ਨੂੰ, ਸਾਰੀ ਦੁਨੀਆ ਨੂੰ ਦੱਸਣੇ ਸੀ, ਉਹ ਖੁਦ ਲੁਕਾ ਲਈ ਉਹ ਚੀਜ਼, ਆਪਣੇ ਕੋਲ ਕਬਜ਼ਾ ਕਰ ਲਿਆ, ਜਦ ਕਿ ਇਹ ਵੰਡਣ ਦੀ ਸ਼ੈ ਸੀ। ਮੈਂ ਕੋਸ਼ਿਸ਼ ਕੀਤੀ ਹੈ ਕਿ ਕੁਝ ਥੋੜ੍ਹਾ ਜਿਹਾ ਵੇਦ ਪੁਰਾਣ ਗਿਆਨ ਲੋਕਾਂ ਦੀ ਝੋਲੀ 'ਚ ਪਾ ਸਕਾਂ ਅਤੇ ਸੰਗਤਾਂ ਆਪ ਫੈਸਲਾ ਕਰਨ ਕਿ ਪੰਡਤਾਂ ਦੀ ਸੰਕੀਰਨ ਸੋਚ ਨੇ ਭਲਾ ਕੀਤਾ ਭਾਰਤ ਦਾ ਕਿ ਜਾਂ ਨੁਕਸਾਨ ਕੀਤਾ, ਕਿਉਂਕਿ ਜੈਨ, ਬੁੱਧ ਅਤੇ ਸਿੱਖ ਧਰਮ ਇਸੇ ਕਾਰਨ ਪੈਦਾ ਹੋਏ ਕਿਉਂਕਿ ਉਹਨਾਂ ਨੇ ਹਿੰਦੂ ਧਰਮ ਨੂੰ ਇੱਕ ਆਪਣੀ ਜਗੀਰ ਬਣਾ ਲਿਆ, ਇੱਕ ਆਪਣਾ ਖਜ਼ਾਨਾ ਬਣਾ ਲਿਆ ਕਿ ਬਸ ਇਹ ਸਾਡੀ ਤਿਜੋਰੀ 'ਚ ਹੀ ਰਹੂਗਾ। ਕਿਉਂ ਅਸੀਂ ਗੁਲਾਮ ਰਹੇ ਨੌ ਸੌ ਸਾਲ? ਪੰਡਤਾਂ ਨੇ ਕਿਉਂ ਭਿਆਲੀ ਪਾਈ ਮੁਗਲਾਂ ਨਾਲ, ਗੋਰਿਆਂ ਨਾਲ? ਕਿਉਂਕਿ ਇਹ ਪੜ੍ਹੇ ਲਿਖੇ ਸੀ। ਪਟਵਾਰਖਾਨੇ ਦਾ, ਮਾਲ ਗੋਦਾਮ ਦਾ, ਹੋਰ ਜੋ ਵੀ ਦਫ਼ਤਰੀ ਕੰਮ ਸੀ, ਉਹ ਸਾਰੇ ਇਹਨਾਂ ਨੂੰ ਜ਼ਿਆਦਾ ਆਉਂਦੇ ਸੀ। ਉਹ ਫਿਰ ਜਿਹੜੇ ਪੁਰਾਣੇ, ਜਿਹੜੇ ਜਿਵੇਂ ਮੁਗਲ ਆਏ, ਉਹਨਾਂ ਨੇ ਉਹ ਮਹਿਕਮੇ ਬਹਾਲ ਰੱਖੇ ਔਰ ਉਹਨਾਂ ਨੇ ਕੋਈ ਆਪਣੇ ਬੰਦੇ ਨਹੀਂ ਲਾਏ ਉੱਥੇ। ਉਹਨਾਂ ਨੇ ਉਹੀ ਪੁਰਾਣੇ ਬ੍ਰਾਹਮਣ ਸੀ ਜਾਂ ਜੋ ਪੜ੍ਹੇ ਲਿਖੇ ਬੰਦੇ ਸੀ, ਉਹ ਉਹਦਾ ਕਾਰਜ ਭਾਗ ਸੰਭਾਲਦੇ ਰਹੇ। ਔਰ ਇਸੇ ਲਈ ਇਹ ਸਾਂਝ ਭਿਆਲੀ ਹਿੰਦੂ ਦੀ ਹਾਕਮ ਧਿਰ ਨਾਲ ਬਹੁਤੀ ਰਹੀ। ਜਿਵੇਂ ਕਿਹਾ ਜਾਂਦਾ ਨਾ ਕਿ ਕੁਛ ਤੋ ਬਾਤ ਹੈ ਕਿ ਹਸਤੀ ਮਿਟਤੀ ਨਹੀਂ ਹਮਾਰੀ, ਬਾਤ ਇਹੀ ਹੈ ਵੀ ਇਹ ਸਾਂਝ ਭਿਆਲੀ ਪਾ ਲੈਂਦੇ ਸੀ ਉਹਨਾਂ ਨਾਲ। ਐਡਮਿਨਿਸਟ੍ਰੇਸ਼ਨ ਦੇ ਵਿੱਚ ਸੀ ਸ਼ੁਰੂ ਤੋਂ, ਐਡਮਿਨਿਸਟ੍ਰੇਸ਼ਨ ਦੀ ਲੋੜ ਸੀ। ਜਿਹੜੇ ਨਵੇਂ ਸ਼ਾਸਕ ਆਏ, ਜਿਨ੍ਹਾਂ ਨੂੰ ਭਾਰਤ ਬਾਰੇ ਪਤਾ ਕੁਛ ਨਹੀਂ ਸੀ, ਇਹ ਸਾਰਾ ਕੁਛ ਜਾਣਦੇ ਸੀ, ਇਹ ਉਹਨਾਂ ਦੀ ਹੈਲਪ ਕਰਦੇ ਸੀ। ਤਾਂ ਆਪਾਂ ਕਹਿ ਸਕਦੇ ਹਾਂ ਕਿ ਦੇਸ਼ ਨੂੰ ਗੁਲਾਮ ਰੱਖਣ ਦੇ ਵਿੱਚ ਇਹਨਾਂ ਨੇ ਵੀ ਹਿੱਸਾ ਪਾਇਆ। ਹੁਣ ਜਿਹੜੇ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਬਹੁਤ ਵੱਡੇ ਦੇਸ਼ ਭਗਤ ਹਾਂ, ਹਿੰਦੂ ਰਾਸ਼ਟਰ ਬਣਾਉਣਾ, ਜਦ ਕਿ ਹਿੰਦੂ ਨਾਂ ਹੀ ਹੈ ਨਹੀਂ ਕਿਤੇ।
ਆਪਣੇ ਲੋਕਾਂ ਨੂੰ ਹੀਣੇ ਕਿਉਂ ਸਮਝਿਆ? ਦੂਜਿਆਂ ਨੂੰ ਜਿਹੜੇ ਧਾੜਵੀ ਸੀ ਉਹਨਾਂ ਦੀ ਮਦਦ ਕਿਉਂ ਕੀਤੀ? ਇਹ ਜੋ ਇਹਨਾਂ ਨੇ ਕਾਰਨਾਮੇ ਕੀਤੇ, ਇਹ ਹੁਣ ਚਾਲੂ ਨਹੀਂ ਰਹਿਣੇ ਚਾਹੀਦੇ। ਇੱਦਾਂ ਦੀ ਕੋਈ ਆਵਾਜ਼ ਨਹੀਂ ਉੱਠਣੀ ਚਾਹੀਦੀ ਜੋ ਭਾਰਤ ਨੂੰ ਫੇਰ ਗੁਲਾਮ ਬਣਾ ਦੇਵੇ। ਪਰ ਬਿਆਨ ਅਤੇ ਕਥਨ ਤਾਂ ਬਰਮਾ ਵੀ ਨਾ ਕਰ ਸਕਿਆ, ਪੰਡਤਾਂ ਦੇ ਤਾਂ ਕੀ ਵੱਸ ਦੀ ਗੱਲ ਆ। ਬਾਬੇ ਨਾਨਕ ਨੇ ਵੀ ਇਹੀ ਆਖਿਆ ਕਿ ਕਥਿਆ ਨਹੀਂ ਜਾ ਸਕਦਾ। ਵੱਡੇ ਗਿਆਨੀ ਸਨ ਮਸਕੀਨ ਜੀ, ਉਹਨਾਂ ਵੀ ਕਦੀ ਦਾਅਵਾ ਨਹੀਂ ਸੀ ਕੀਤਾ, ਅਤੇ ਮੈਂ ਤਾਂ ਉਹਨਾਂ ਦੇ ਪੈਰਾਂ ਨੂੰ ਲੱਗੀ ਧੂੜ ਦੇ ਬਰਾਬਰ ਵੀ ਆਪਣੇ ਆਪ ਨੂੰ ਨਹੀਂ ਸਮਝਦਾ। ਸੋ ਸਰਬੱਤ ਨੂੰ ਸਤਿ ਸ੍ਰੀ ਅਕਾਲ। ਆਸ ਕਰਦਾ ਗਲਤੀਆਂ 'ਤੇ ਬਹੁਤਾ ਨ ਵਿਚਾਰ ਨਹੀਂ ਕਰੋਗੇ। ਰੱਬ ਰਾਖਾ। ਆਉਣ ਵਾਲੇ ਦਿਨਾਂ 'ਚ ਹੋਰ ਵੀਡੀਓ ਵੀ ਬਣਾ ਕੇ ਰਿਗਵੇਦ ਅਤੇ ਜਿੰਨੇ ਵੇਦ ਨੇ ਚਾਰੇ ਅਤੇ ਅਠਾਰਾਂ ਪੁਰਾਣ, ਇਹਨਾਂ ਬਾਰੇ ਨਿੱਕੀਆਂ ਨਿੱਕੀਆਂ ਵੀਡੀਓ ਪਾ ਕੇ ਮੈਂ YouTube 'ਤੇ ਲੋਡ ਕਰਦਾ ਰਹੂੰਗਾ, ਅਤੇ ਆਸ ਕਰਦਾ ਤੁਸੀਂ ਸਾਰੇ ਇਹਦੇ ਤੋਂ ਫਾਇਦਾ ਉਠਾਓਗੇ ਔਰ ਭਰਪੂਰ ਆਨੰਦ ਮਾਣੋਗੇ ਔਰ ਪੂਰਾ ਸਾਥ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।